ਆਲਟੋ ਆ ਬਾਈ, ਦੋ ਹਜ਼ਾਰ ਸੱਤ ਮਾਡਲ, ਜਮਾ ਨਵੀਂ ਗੱਡੀ ਆ। ਟਾਇਰ ਟੂਰ ਪੂਰੇ ਵਧੀਆ ਨੇ, ਏਸੀ ਹੀਟਰ ਚੱਲਦਾ। ਆਪਾਂ ਵੇਚਣੀ ਆ ਇਹ, ਆਪਣੀ ਪਰਸਨਲ ਗੱਡੀ ਆ, ਪੂਰੀ ਸਾਫ਼ ਆ। ਮਿੱਤਰ ਪਿਆਰੇ ਨੇ ਰੱਖੀ ਹੋਈ ਆ, ਘਰੇਲੂ ਗੱਡੀ ਆ ਆਪਣੇ, ਜ਼ਿਆਦਾਤਰ ਆਪਾਂ ਹੀ ਚਲਾਈ ਆ ਇਹ ਕਾਰ। ਪੂਰੀ ਚੰਗੀ ਕਾਰ ਆ, ਦੇਣ ਲੈਣ ਵਾਲਾ ਮੁੱਲ ਹੀ ਆ। ਰੇਟ ਹੈਗਾ ਪਚਵੰਜਾ ਹਜ਼ਾਰ ਰੁਪਇਆ ਸਾਰਾ ਹੀ। ਹਰਿਆਣਾ ਨੰਬਰ ਆ, ਦੋ ਹਜ਼ਾਰ ਸੱਤ ਮਾਡਲ ਆ। ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ ਸਾਰੀ, ਪੂਰੀ ਵਧੀਆ ਗੱਡੀ ਆ, ਕਿਤੋਂ ਗਲੀ ਨਹੀਂ ਸੜੀ ਨਹੀਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਕੋਈ ਲੈਣ ਵਾਲਾ ਮਿੱਤਰ ਪਿਆਰਾ ਹੋਰ ਹੈਗਾ। ਜਮਾ ਨਵੀਂ ਗੱਡੀ ਆ, ਦੋ ਹਜ਼ਾਰ ਸੱਤ ਮਾਡਲ, V X I, power steering ਆ, ਏਸੀ ਵਰਕਿੰਗ ਆ ਇਹਦਾ। ਗਲੀ ਗੁਲੀ ਕਿਤੋਂ ਨਹੀਂ ਹੈਗੀ, ਪੂਰੀ ਵਧੀਆ ਕਾਰ ਆ। ਤੇ ਇੰਜਨ ਦੀ ਬਾਈ ਦੀ ਫੁੱਲ ਗਾਰੰਟੀ ਆ, ਗੇਅਰ ਦੀ ਗਾਰੰਟੀ ਆ। ਡੈਕ ਡੁੱਕ ਲੱਗਿਆ ਹੋਇਆ। ਤੇ ਪਿੱਛੋਂ ਦਿਖਾ ਦਿੰਨੇ ਤੁਹਾਨੂੰ, ਸਾਰੀ ਓਰੀਜਨਲ ਕਾਰ ਆ ਬਾਈ, ਤੇ ਸਟਿੱਪਣੀ ਹੈ ਹੀ ਨਹੀਂਗੀ ਵਿੱਚ। ਗਲੀ ਗੁਲੀ ਕਾਰ ਕਿਤੋਂ ਨਹੀਂ ਹੈਗੀ, ਜਿਹੜਾ ਕੁਝ ਹੈਗਾ ਨਾਲ ਆਹੀ ਕੁਛ ਹੈ। ਡੈਕ ਚੱਲਦਾ ਬਾਈ, ਸਾਰੀ ਕਾਰ ਪੂਰੀ ਸਾਫ਼ ਹੈਗੀ। ਬਾਕੀ ਮਾਲਕ ਦਾ ਨੰਬਰ ਬਾਈ ਲਿਖਿਆ ਹੋਇਆ ਹੈਗਾ, ਆਪਣੇ ਮਿੱਤਰ ਪਿਆਰੇ ਦਾ ਹੀ ਆ। ਬਰਨਾਲੇ ਏਰੀਏ 'ਚ ਖੜੀ ਆ ਬਈ। ਪਚਵੰਜਾ ਹਜ਼ਾਰ ਰੁਪਇਆ ਰੇਟ ਆ। ਐਫੀਡੇਵਿਟ ਤੇ ਆਰਸੀ ਮਿਲ ਜੂਗੀ, ਬਾਕੀ ਹੋਰ ਕੋਈ ਡਾਕੂਮੈਂਟ ਨਹੀਂ ਹੈਗਾ ਇਹਦਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੁਹਾਨੂੰ ਇੰਜਨ ਵੀ ਦਿਖਾ ਦਿੰਨੇ ਆ ਖੋਲ ਕੇ ਕਾਰ ਦਾ। ਚਾਲੂ ਹਾਲਤ 'ਚ ਗੱਡੀ ਆ। ਆਹ ਹਾਲਾਤ ਨੇ ਕਾਰ ਦੇ, ਕੋਈ ਲੱਗੀ ਵੱਜੀ ਨਹੀਂ। ਓਰੀਜਨਲ ਗ੍ਰਿਲ ਵੀ ਓਰੀਜਨਲ ਅੱਗਿਓਂ, ਤੇ ਗੋਡੇ ਪਿੱਲਰਾਂ ਦੀ ਗੱਡੀ ਸਾਫ਼ ਆ, ਪੂਰੀ ਵਧੀਆ। ਤੇ ਏਸੀ ਵਰਕਿੰਗ ਆਗਾ, ਸਾਰਾ ਏਸੀ ਚੱਲਦਾ ਬਈ। ਆਹ ਕੋਈ ਵੀ ਨੁਕਸ ਨਹੀਂ, ਸਰਵਿਸ ਗੱਡੀ ਦੀ ਹੋਈ ਹੋਈ ਆ, ਹਫਤੇ ਹੋਇਆ। ਸ਼ੌਕਰਾਂ ਦਾ ਕੰਮ ਵੀ ਬਾਈ ਨੇ ਕਰਾਇਆ ਹੋਇਆ। ਕੋਈ ਡੈਂਟ ਨਹੀਂ ਹੈਗਾ, ਕੋਈ ਸਕ੍ਰੈਚ ਨਹੀਂ ਹੈਗਾ, ਸਾਰੀ ਗੱਡੀ ਤੇ ਪੂਰੀ ਸਾਫ਼ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤੇ ਫੋਨ ਤੇ ਕਰ ਲਿਓ ਗੱਲ।